ਪਿਛਲੀ ਤਰੀਕ ਸੀਗੀ ਕੋਰਟ ਦੇ ਵਿੱਚ ਜੱਜ ਨੇ ਮਤਲਬ ਪੁਲਿਸ ਨੂੰ ਚੰਡੀਗੜ੍ਹ ਦੀ ਨੂੰ ਤੇ ਪੰਜਾਬ ਦੀ ਨੂੰ ਆਰਡਰ ਕੀਤੇ ਸੀਗੇ ਕਿ ਜਿਹੜੇ ਕੌਮੀ ਇਨਸਾਫ ਮੋਰਚਾ ਲੱਗਿਆ ਜਿਹੜਾ ਇੱਕ ਸਾਲ ਤਿੰਨ ਮਹੀਨੇ ਤੋਂ ਤਕਰੀਬਨ, ਵੀ ਉਹਨੂੰ ਚੁੱਕਿਆ ਜਾਵੇ। ਕੀ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ ਵੀ ਇਸ ਮੋਰਚੇ ਨੂੰ ਕਿਉਂ ਨਹੀਂ ਚੁੱਕ ਰਿਹਾ ਹੈਗਾ, ਕੀ ਕਾਰਨ ਨੇ ਵੀ ਇਹਨੂੰ ਚੁੱਕਣ ਚੁੱਕ ਕੇ ਹੀ ਮੇਰੇ ਕੋਲ ਆਉਣ, ਇਦਾਂ ਦੇ ਆਰਡਰ ਕੀਤੇ ਸੀਗੇ। ਉਸ ਤੋਂ ਬਾਅਦ ਪ੍ਰਸ਼ਾਸਨ ਦਾ ਵੀ ਸਾਡੇ ਦੇ ਉੱਤੇ ਬਾਰ-ਬਾਰ ਦਬਾਅ ਸੀਗਾ ਕਿ ਇਹਨੂੰ ਮੋਰਚੇ ਨੂੰ ਆਪਾਂ ਇੱਕ ਪਾਸੇ ਕਰ ਲਈਏ ਜਾਂ ਇੱਥੋਂ ਚੁੱਕ ਲਈਏ ਜਾਂ ਨੇੜੇ ਕਿਤੇ ਕਿਲੋਮੀਟਰ ਦੂਰ ਹੋਰ ਪਾਸੇ ਲਿਜਾਇਆ ਜਾਵੇ, ਹਾਂ ਵੀ ਆਪਣੇ ਆਪ ਤੁਸੀਂ। ਸੋ ਸਾਡੀ ਸਾਰੀ ਸਮੁੱਚੀ ਟੀਮ ਨੇ ਬੜੀ ਮਤਲਬ ਦਲੇਰੀ ਦੇ ਨਾਲ ਫੈਸਲਾ ਲਿਆ ਇਹ ਕਿ ਅਸੀਂ ਇੱਥੋਂ ਬਿਲਕੁਲ ਵੀ ਨਹੀਂ ਹਿੱਲਾਂਗੇ, ਇੱਕ ਇੰਚ ਵੀ ਨਹੀਂ ਹਿੱਲਾਂਗੇ, ਭਾਵੇਂ ਕਿਸੇ ਵੀ ਤਰ੍ਹਾਂ ਦਾ ਪ੍ਰਸ਼ਾਸਨ ਫੈਸਲਾ ਲੈਂਦਾ ਵਾ, ਅਸੀਂ ਉਹਨੂੰ ਝੱਲਣ ਦੇ ਲਈ ਬਿਲਕੁਲ ਤਿਆਰ ਸੀਗੇ, ਮਾਨਸਿਕ ਤੌਰ ਤੋਂ ਵੀ, ਸਰੀਰਕ ਤੌਰ ਤੋਂ ਵੀ। ਤੇ ਹੁਣ ਅੱਜ ਆ ਗਈ ਸੀ ਅਠਾਰਾਂ ਤਰੀਕ, ਤੇ ਅੱਜ ਜਿਹੜਾ ਕੋਰਟ ਦੇ ਵਿੱਚ ਜਿਹੜੀ ਸਾਡੇ ਕੇਸ ਦੀ ਵਾਰੀ ਨਹੀਂ ਆਈ, ਇਸ ਕਰਕੇ ਜਿਹੜੀ ਅਗਲੀ ਤੀਹ ਤਰੀਕ ਪੈ ਗਈ ਹੈ। ਅੱਜ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋ ਸਕੀ।
ਅੱਜ ਸੁਣਵਾਈ ਨਹੀਂ ਹੋਈ ਤੇ ਤਰੀਕ ਅਗਲੀ ਪੈ ਗਈ ਆ, ਇਸ ਮਹੀਨੇ ਦੀ ਤੀਹ ਤਰੀਕ।
ਹਾਂਜੀ ਹਾਂਜੀ, ਇਸੇ ਮਹੀਨੇ ਦੀ ਤਰੀਕ ਪਈ ਹੈ ਤੀਹ ਤਰੀਕ, ਕਿਉਂਕਿ ਪਿਛਲੀ ਵਾਰ ਤਾਂ ਜੱਜ ਨੇ ਬੜੀ ਗੱਲਾਂ ਕੀਤੀਆਂ ਸੀਗੀਆਂ ਕਿ ਜਿਹੜੇ ਸਿੱਖ ਸਿੰਘ ਨੇ ਜਿਹੜੇ ਮੋਰਚਾ ਲਾਉਣ ਵਾਲੇ ਨੇ ਉਹਨਾਂ ਨੂੰ ਇੱਥੋਂ ਡਿਬਰੂਗੜ੍ਹ ਜੇਲ੍ਹ ਕਿਉਂ ਨਹੀਂ ਭੇਜ ਦਿੰਦੇ ਤੁਸੀਂ, ਵੀ ਬੜੀ ਫੋਰਸਾਂ ਦੇ ਅਸੀਂ ਜਿੱਦਾਂ ਰਾਮਾਨੰਦ ਦੀ ਗੱਲ ਕੀਤੀ ਹੈ, ਉਹ ਡੇਰਾ ਸਰਸੇ ਦੀ ਗੱਲ ਕੀਤੀ ਹੈ, ਵੀ ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ ਤੇ ਇਹਨਾਂ ਦੇ ਖਿਲਾਫ ਕਿਉਂ ਨਹੀਂ ਕੀਤੀ ਗਈ। ਸੋ ਐਵੇਂ ਦੀ ਗੱਲਾਂ ਜੱਜ ਵੱਲੋਂ ਪਰਸਨਲੀ ਹੋ ਕੇ ਰੱਖੀ ਗਈਆਂ ਸੀ ਉੱਥੇ ਕੋਰਟ ਦੇ ਵਿੱਚ।
ਅੱਜ ਵੈਸੇ ਸਵੇਰ ਦਾ ਕਿਵੇਂ ਰਿਹਾ ਇੱਥੇ ਦਾ ਮਾਹੌਲ, ਕਿਵੇਂ ਰਿਹਾ ਸੰਗਤ ਦਾ ਰੁਝਾਨ, ਕਿਵੇਂ ਰਿਹਾ ਪੰਥਕ ਜਥੇਬੰਦੀ ਦਾ ਰੁਝਾਨ, ਕਿਵੇਂ ਦਾ ਰਿਹਾ ਇੱਥੇ ਦਾ?
ਦੇਖੋ ਜੀ, ਅੱਜ ਸਾਰੀਆਂ ਹੀ ਪੰਥਕ ਜਥੇਬੰਦੀਆਂ ਪਹੁੰਚੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ, ਕਿਸਾਨ ਜਥੇਬੰਦੀਆਂ ਬਹੁਤ ਵੱਡੀ ਗਿਣਤੀ 'ਚ ਆਈਆਂ ਨੇ। ਜਿੱਥੇ ਜਿੱਥੇ ਵੀ ਸੰਗਤਾਂ ਨੂੰ ਪਤਾ ਲੱਗਿਆ ਕਿ ਅੱਜ ਮੋਰਚੇ ਨੂੰ ਪੁਲਿਸ ਚੁੱਕ ਸਕਦੀ ਹੈ, ਤੇ ਅੱਜ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ ਤੇ ਪ੍ਰਸ਼ਾਸਨ ਤੱਕ ਵੀ ਬਹੁਤ ਵੱਡਾ ਅੱਜ ਮੈਸੇਜ ਵੀ ਗਿਆ ਕਿ ਜਿਹੜਾ ਕੌਮੀ ਇਨਸਾਫ ਮੋਰਚਾ ਠੰਡਾ ਨਹੀਂ ਹੋਇਆ, ਮੱਠਾ ਨਹੀਂ ਹੋਇਆ, ਸੰਗਤ ਇਹਨਾਂ ਦੇ ਮਗਰ ਅੱਜ ਵੀ ਉਨੀ ਖੜੀ ਹੈ ਜਿੱਦਣ ਸ਼ੁਰੂ ਕੀਤਾ ਸੀ ਉਨੀ ਸੀ। ਸੋ ਇਹ ਬੜਾ ਵਧੀਆ ਅੱਜ ਮੈਸੇਜ ਗਿਆ ਤੇ ਇਸ ਕਰਕੇ ਅਸੀਂ ਹੁਣ ਵੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਤੀਹ ਤਰੀਕ ਤੱਕ ਦਾ ਸਮਾਂ ਸਾਡੇ ਕੋਲੇ, ਤੁਸੀਂ ਕੌਮੀ ਇਨਸਾਫ ਮੋਰਚੇ ਜ਼ਰੂਰ ਪਹੁੰਚੋ। ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਸਿੱਖ ਭਰਾ ਜਿਹੜੇ ਵੀ ਕਿਸੇ ਪਿੰਡ ਚੋਂ, ਮੁਹੱਲੇ ਚੋਂ, ਸ਼ਹਿਰ ਚੋਂ ਹਜੇ ਤੱਕ ਨਹੀਂ ਆਇਆ, ਉਹ ਜ਼ਰੂਰ ਆਪਣੀਆਂ ਗੱਡੀਆਂ ਭਰ ਕੇ ਇੱਕ ਵਾਰੀ ਗੇੜਾ ਜ਼ਰੂਰ ਮਾਰਨ। ਤੇ ਜਿਹੜੀ ਆਉਣ ਵਾਲੀ ਤੀਹ ਤਰੀਕ ਹੈ, ਉਸ ਤੋਂ ਪਹਿਲਾਂ ਵੀ ਅਸੀਂ ਕੋਈ ਠੋਸ ਪ੍ਰੋਗਰਾਮ ਦੇਣ ਬਾਰੇ ਪ੍ਰੋਗਰਾਮ ਬਣਾ ਰਹੇ ਹਾਂ, ਉਹ ਵੀ ਆਪ ਜੀ ਦੇ ਨਾਲ ਸਾਂਝਾ ਕਰਾਂਗੇ।
ਅੱਛਾ, ਮੇਰੀ ਵਕੀਲ ਸਾਹਿਬਾਂ ਨਾਲ ਗੱਲਬਾਤ ਹੋਈ ਸੀ, ਉਹ ਕਹਿੰਦੇ ਕਿ ਕੋਰਟ ਵੱਲੋਂ ਇਹੋ ਜਿਹਾ ਕੋਈ ਫੈਸਲਾ ਨਹੀਂ ਸੀ ਕਿ ਇਸ ਮੋਰਚੇ ਨੂੰ ਚੁਕਾ ਲਿਆ ਜਾਵੇ। ਉਹ ਕਹਿੰਦੇ ਕਿ ਕੋਰਟ ਵੱਲੋਂ ਇਹ ਆਰਡਰ ਸੀ ਕਿ ਇਸ ਮੋਰਚੇ ਦੀ ਜਗ੍ਹਾ ਤਬਦੀਲ ਕਰ ਦਿੱਤੀ ਜਾਵੇ, ਆ ਜਿਹੜਾ ਰੋਡ ਹੈ ਖਾਲੀ ਕਰ ਦਿੱਤਾ ਜਾਵੇ, ਜਿਵੇਂ ਪਹਿਲਾ ਰੋਡ ਚੱਲ ਰਿਹਾ ਤੇ ਇਸ ਰੋਡ ਨੂੰ ਖਾਲੀ ਕਰਤਾ ਜਾਵੇ। ਇਹਨਾਂ ਦੋਵੇਂ ਗੱਲਾਂ ਨੂੰ ਕਿਵੇਂ ਵੇਖਦੇ ਆ? ਇੱਕ ਮੋਰਚੇ ਨੂੰ ਖਾਲੀ ਕਰਨਾ, ਮੋਰਚਾ ਚੁੱਕ ਲੈਣਾ ਤੇ ਇੱਕ ਰੋਡ ਖਾਲੀ ਕਰਨਾ।
ਦੇਖੋ ਜੀ, ਮੈਨੂੰ ਨਹੀਂ ਪਤਾ, ਹੁਣ ਉਹ ਮੈਂ ਇੰਟਰਵਿਊ ਸੁਣਾਂਗਾ ਤਾਂ ਸਮਝ ਆਊਗੀ ਉਹਨਾਂ ਨੇ ਕਿਹੜੇ ਲਹਿਜੇ ਨਾਲ ਇਹ ਗੱਲ ਕਹੀ ਹੈ। ਪਰ ਮੈਂ ਇੱਕ ਮਤਲਬ ਬਿਨਾਂ ਵਕਾਲਤ ਤੋਂ ਇੱਕ ਗੱਲ ਮੈਂ ਸਿੱਧ ਕਰ ਸਕਦਾ ਵਾਂ ਜਾਂ ਸਿੱਧ ਕਰਦਾ ਵਾਂ ਵੀ ਕਿਸੇ ਵੀ ਚੀਜ਼ ਦਾ ਪੋਜੈਸ਼ਨ, ਕਬਜ਼ਾ ਤੁਹਾਡੇ ਕੋਲ ਹੈਗਾ ਤੇ ਤੁਸੀਂ ਗਵਰਨਮੈਂਟ ਤੋਂ ਕੋਈ ਵੀ ਮੰਗ ਮਨਵਾ ਸਕਦੇ ਹੋ। ਜੇ ਕਿਸੇ ਵੀ ਚੀਜ਼ ਦਾ ਤੁਹਾਡੇ ਕੋਲ ਕਬਜ਼ਾ ਹੀ ਨਹੀਂ, ਤੁਸੀਂ ਉੱਥੇ ਦਸ ਸਾਲ ਬੈਠੇ ਰਹੋ ਭਾਵੇਂ ਜੰਗਲ ਦੇ ਵਿੱਚ ਜਾ ਕੇ, ਤੁਹਾਨੂੰ ਕਿਹਨੇ ਪੁੱਛਣਾ? ਪਹਾੜਾਂ 'ਚ ਉੱਥੇ ਤੁਸੀਂ ਪੰਜ ਕਿਲੋਮੀਟਰ ਤੁਹਾਨੂੰ ਥਾਂ ਦੇ ਦੇਣ ਉਹ, ਤੁਸੀਂ ਉੱਥੇ ਬੈਠੇ ਰਹੋ। ਅਸੀਂ ਉੱਥੇ ਕੋਈ ਤਪੱਸਿਆ ਥੋੜੀ ਕਰਨੀ ਹੈ। ਅਸੀਂ ਇੱਥੇ ਚੰਡੀਗੜ੍ਹ 'ਚ ਬਹਿ ਕੇ ਸਰਕਾਰ ਨਾਲ ਜੰਗ ਲੜਨੀ ਹੈ।